ਇਹ ਵਾਲਾ ਹੋ ਜਿਹੜਾ ਆਪਾਂ ਕਹਿ ਦਈਏ ਵੀ ਮੇਨ ਸਾਰੇ ਸ਼ੋਰੂਮ ਦੀ ਆਪਾਂ ਕਹਿ ਦਈਏ ਵੀ ਲੁੱਕ ਨੂੰ ਵਧਾ ਰਿਹਾ ਹੈਗਾ।
ਪਾਲਿਸ਼ ਤੁਸੀਂ ਹਾਂਜੀ, ਇਹਦੇ ਵਿੱਚ ਸਾਰੀ ਸਰਦਰਦੀ ਸਾਡੀ, ਕਸਟਮਰ ਨੇ ਇੱਕ ਵਾਰੀ ਫਰੇਟ ਦੇਣਾ ਤੇ ਉਹਦੀ ਟੈਨਸ਼ਨ 1% ਵੀ ਨਹੀਂ ਹੋਊਗੀ। ਇਹ ਵੀਨੀਅਰ ਪਾਲਿਸ਼ ਹੈ ਜੀ।
ਲੁੱਕ ਇਹਦੀ ਵੀ ਪੂਰੀ ਐਨ ਜ਼ਬਰਦਸਤ ਆ ਰਹੀ ਹੈ।
ਇਹ ਸਾਗਵਾਨ 'ਚ ਹੀ ਆ ਗਿਆ, 3D ਪੱਲੇ ਹੀ ਆ ਗਿਆ ਜੀ। ਇਹ HD HMR ਦਾ ਪੱਲਾ ਜੀ। ਪਾਲਿਸ਼ ਤੁਸੀਂ ਗਲੋਸੀ ਕਰਾਓ, ਮੈਟ ਕਰਾਓ, ਉਹ ਆਪਣੀ ਇੱਛਾ ਹੈ ਜੀ। ਇੱਕ ਥਾਂ ਤੇ ਤੁਸੀਂ 10 ਵਾਰੀ ਨਟ ਲਾ ਕੇ 10 ਵਾਰੀ ਕੱਢ ਲਓ, ਤੁਹਾਨੂੰ ਇਹਦੀ ਪਕੜ 19 ਲੱਗੂਗੀ। ਇਹ ਅੱਗੇ ਨਾ ਜੀ ਫੈਵੀਕੋਲ ਨਾਲ ਜੋ ਜੋੜਦੇ ਸੀ, ਇਹ ਟਾਈਮ ਪਾ ਕੇ ਲਖੀਰ ਛੱਡ ਜਾਂਦਾ ਸੀ ਫੱਟਾ। ਹੁਣ ਅਸੀਂ ਫੈਵੀਕੋਲ ਇੱਕ ਐਕਸਪ੍ਰੈਸ ਕੈਮੀਕਲ ਯੂਜ਼ ਕਰਦੇ ਹਾਂ, ਜਿਹਦੇ ਨਾਲ ਇਹਦੀ ਲਾਈਫ ਟਾਈਮ ਵੈਲਿਡਿਟੀ ਬਣ ਜਾਂਦੀ ਹੈ ਵੀ ਇਹਦੀ ਜਿਹੜੀ ਲਖੀਰ ਨਹੀਂ ਦਿਸੂਗੀ ਜ਼ਿੰਦਗੀ ਦੇ ਵਿੱਚ।
ਅੱਛਾ, ਓਕੇ ਓਕੇ। ਜਿਹੜੇ ਵੀ ਕਿਸੇ ਵੀਰ ਨੇ ਪੈਸੇ ਲਾਉਣੇ ਨੇ ਕਿਸੇ ਵੀ ਚੀਜ਼ ਦੇ ਉੱਤੇ, ਤਾਂ ਇੱਕ ਵਾਰੀ ਬੰਦੇ ਦੀ ਚੰਗੀ ਥਾਂ ਤੇ ਇਨਵੈਸਟਮੈਂਟ ਹੋ ਜੇ, ਤੁਸੀਂ ਕੋਈ ਵੀ ਚੀਜ਼ ਖਰੀਦ ਰਹੇ ਹੋ। ਕਿਉਂ ਇਹ ਗੱਲ ਕਹਿਣਾ ਮੈਨੂੰ ਆਪਦਾ ਇੱਕ ਤਰ੍ਹਾਂ ਦਾ ਫਰਜ਼ ਲੱਗ ਰਿਹਾ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਬਹੁਤ ਕੁਛ ਹੋ ਰਿਹਾ ਹਨਾ, ਲੋਕਾਂ ਨਾਲ ਠੱਗੀਆਂ ਹੋ ਰਹੀਆਂ ਨੇ ਅਲੱਗ-ਅਲੱਗ ਫੀਲਡ ਦੇ ਵਿੱਚ ਹੈ ਨਾ। ਜੇ ਕੋਈ ਵੀ ਬੰਦਾ ਇੱਕ ਕਹਿ ਦਈਏ ਵੀ ਜ਼ਿੰਮੇਵਾਰ ਬੰਦਾ ਆਪਦੇ ਆਪ ਨੂੰ ਕਹਾਉਂਦਾ ਗਾ, ਤਾਂ ਉਹਦਾ ਫਰਜ਼ ਬਣਦਾ ਗਾ ਪਹਿਲਾਂ ਜਿਹੜੀ ਚੀਜ਼ ਦੇ ਬਾਰੇ ਉਹਨੂੰ ਖੁਦ ਨੂੰ ਚੰਗੀ ਤਰ੍ਹਾਂ ਪਤਾ ਗਾ, ਉਹੀ ਚੀਜ਼ ਲੋਕਾਂ ਦੇ ਨਾਲ ਸਾਂਝੀ ਕਰੀ ਜਾਵੇ। ਮੇਰੇ ਏਰੀਏ ਦੇ ਵਿੱਚ ਬੈਸਟ ਕੰਮ ਕਰਨ ਵਾਲੇ ਬੰਦਿਆਂ ਦੀ ਜੇ ਆਪਾਂ ਗੱਲ ਕਰੀਏ, ਠੀਕ ਹੈ, ਤਾਂ ਉਹਨਾਂ ਦੇ ਵਿੱਚੋਂ ਤਕਰੀਬਨ ਨੰਬਰ 1 ਹੀ ਆਪਾਂ ਕਹਿ ਸਕਦੇ ਹਾਂ, ਠੀਕ ਹੈ, ਜਿੰਨਾ ਕਿ ਮੇਰੀ ਨੌਲੇਜ ਦੇ ਅਕੋਰਡਿੰਗਲੀ ਹੈ ਨਾ। ਇਹ ਵਾਲਾ ਹੋ ਗਿਆ ਜਿਹੜਾ ਆਪਾਂ ਕਹਿ ਦਈਏ ਵੀ ਮੇਨ ਸਾਰੇ ਸ਼ੋਰੂਮ ਦੀ ਆਪਾਂ ਕਹਿ ਦਈਏ ਵੀ ਲੁੱਕ ਨੂੰ ਵਧਾ ਰਿਹਾ ਹੈਗਾ।
ਇਹ ਵਾਲਾ ਪੱਲਾ ਹੋ ਗਿਆ ਜੀ। ਪਾਲਿਸ਼ ਤੁਸੀਂ ਹਾਂਜੀ, ਪਾਲਿਸ਼ ਤੁਸੀਂ ਗਲੋਸੀ ਕਰਾਓ, ਮੈਟ ਕਰਾਓ, ਉਹ ਆਪਣੀ ਇੱਛਾ ਹੈ ਜੀ।
ਠੀਕ ਜੀ,
ਉਹਦੇ ਨਾਲ ਕੋਈ ਰੇਟ ਦਾ ਫਰਕ ਨਹੀਂ ਪੈਂਦਾ।
ਓਕੇ,
ਇਹ ਜਿਹੜਾ ਸਾਡਾ ਦਰਵਾਜ਼ਾ, ਇਹ 1100 ਰੁਪਏ ਫੁੱਟ ਹੈ ਜੀ।
ਠੀਕ ਹੈ,
ਇਹਦੇ ਵਿੱਚ ਕੀ ਹੈ ਜੀ, ਜਿਹੜਾ ਬੰਦਾ ਸਾਡਾ ਹੋਊਗਾ ਉਹੀ ਨਾਪ ਲੈ ਕੇ ਆਊਗਾ, ਉਹੀ ਫਿਟਿੰਗ ਕਰਕੇ ਆਊਗਾ ਤੇ ਇਹਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਐਕਸਟਰਾ ਚਾਰਜ ਨਹੀਂ ਹੋਊਗਾ।
ਠੀਕ ਹੈ। ਮਤਲਬ ਇੱਥੋਂ ਜਾਣ ਦਾ, ਨਾਪ ਲੈ ਕੇ ਆਉਣ ਦਾ, ਫਿੱਟ ਕਰਕੇ ਆਉਣ ਦਾ ਕੰਪਲੀਟ ਹੋ ਗਿਆ ਵਿੱਚ, ਤੇ ਜਿਹੜੀ ਅਸੈਸਰੀ ਲੱਗੂਗੀ ਉਹ ਕਸਟਮਰ ਦੀ ਚੋਇਸ ਦੀ ਤੇ ਉਹਦੀ ਮਰਜ਼ੀ ਦੀ ਹੋਊਗੀ।
ਹਾਂਜੀ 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 ਹਾਂਜੀ, ਉਹ ਕਸਟਮਰ ਦੀ ਮਰਜ਼ੀ ਚੁਆਇਸ 'ਤੇ। ਹਾਂਜੀ ਹਾਂਜੀ,
ਠੀਕ ਜੀ। ਤੇ ਉਹਦੇ ਪੈਸੇ ਹੋਣਗੇ ਜਿਹੜੇ ਉਹ ਅਲੱਗ ਤੋਂ ਹੋਣਗੇ।
ਹਾਂ, ਉਹ ਅਲੱਗ ਹੋਣਗੇ।
ਹਾਂ, ਅਲੱਗ।
ਉਹ ਸਾਡੇ ਕੋਲੇ ਵੀ ਸਾਰੀ ਵੈਰਾਈਟੀ ਹੈਗੀ ਹੈ। ਜੇ ਕਸਟਮਰ ਨੂੰ ਆਏ ਵੀ ਆਪਦੇ ਲੋਕਲ ਕਿਸੇ ਲਿਹਾਜ਼ ਵਾਲੀ ਦੁਕਾਨ ਤੋਂ ਲੈਣਾ, ਜਿਵੇਂ ਦੂਰ ਦੂਰ ਦੇ ਕਸਟਮਰ ਹੁੰਦੇ ਨੇ, ਤਾਂ ਉੱਥੋਂ ਲੈ ਲੂਗਾ।
ਚਾਹੇ ਉਹ
ਜਿਹੜਾ ਸਾਡਾ ਮੁੰਡਾ ਜਾਊਗਾ, ਉਹ ਸਾਰੀ ਫਿਟਿੰਗ ਕਰਕੇ ਆਊਗਾ।
ਉੱਥੋਂ ਲੈ ਲਓ।
ਉਹਦੇ ਵਿੱਚ ਐ ਨਹੀਂ ਹੈਗਾ ਵੀ ਕੋਈ ਜਿਹੋ ਜਿਹੀ ਮਰਜ਼ੀ ਫਿਟਿੰਗ ਲਿਆ ਕੇ ਦੇ ਦਿਓ ਤੁਸੀਂ, ਉਹਨੂੰ ਸਾਰੇ ਨੂੰ ਲਾ ਕੇ ਆਊਗਾ, ਉਹਦਾ ਕੋਈ ਚਾਰਜ ਨਹੀਂ ਹੋਊਗਾ।
ਠੀਕ ਹੈ। ਕਿੱਦਾਂ ਦੀ ਅਸੈਸਰੀ ਤੁਸੀਂ ਆਪਦੀ ਲਿਆ ਕੇ ਵੀਰੋ ਲਵਾ ਸਕਦੇ ਹੋਗੇ, ਤੇ ਫਿਟਿੰਗ ਦਾ ਐਕਸਟਰਾ ਕੋਈ ਚਾਰਜ ਨਹੀਂ ਹੋਊਗਾ, ਜਿਹੜਾ ਰੇਟ ਦੱਸਤਾ ਇਹਦੇ ਵਿੱਚ ਹੀ ਹੋਊ, ਨਾਪ ਤੇ ਫਿਟਿੰਗ ਦੋਨੇ ਚੀਜ਼ਾਂ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਇਹਦਾ ਇੱਕ ਫਾਇਦਾ ਹੋ ਜਾਊਗਾ ਜੀ ਬੰਦੇ ਨੂੰ, ਆਪਾਂ ਕਹਿ ਦਈਏ ਵੀ ਕੱਲ੍ਹ ਨੂੰ ਅਗਲਾ ਕਹੇ ਵੀ ਯਾਰ ਤੁਸੀਂ ਬਣਾ ਕੇ ਗਲਤ ਭੇਜਤਾ ਜਾਂ ਤੁਹਾਡਾ ਬੰਦਾ ਨਾਪ ਗਲਤ ਲੈ ਗਿਆ, ਇਹ ਉਹ ਫਲਾਨਾ, ਹੁਣ ਉਹਨਾਂ ਨੂੰ ਸਿਰਦਰਦੀ ਨਹੀਂ ਕੋਈ।
ਇਹਦੇ ਵਿੱਚ ਸਾਰੀ ਸਰਦਰਦੀ ਸਾਡੀ, ਪੈਸੇ ਕਸਟਮਰ ਦੇ ਲੱਗਣੇ ਨੇ ਤੇ ਉਹਦੀ ਟੈਨਸ਼ਨ 1% ਵੀ ਨਹੀਂ ਹੋਊਗੀ ਜੀ।
ਹਾਂ, ਟੋਟਲ। ਹਾਂ, ਉਹਨਾਂ ਨੂੰ ਕੰਮ ਰੈਡੀ ਚਾਹੀਦਾ।
ਕੱਲ੍ਹ ਨੂੰ ਸਾਡਾ ਮੁੰਡਾ ਕੋਈ ਨਾਪ ਗਲਤ ਲਿਆਇਆ ਤਾਂ ਵੀ ਸਾਡੀ ਜ਼ਿੰਮੇਵਾਰੀ, ਕੋਈ ਪੱਲਾ ਫਿੱਟ ਕਰਨ 'ਚ ਕੋਈ ਦਿੱਕਤ ਆਉਂਦੀ ਹੈ ਤਾਂ ਵੀ ਸਾਡੇ ਜ਼ਿੰਮੇਵਾਰੀ।
ਹੂੰ ਹੂੰ
ਕਸਟਮਰ ਨੇ ਇੱਕ ਵਾਰੀ ਫਰੇਟ ਦੇਣਾ, ਇੱਕ ਵਾਰੀ ਪੈਸੇ ਦੇਣੇ ਨੇ, ਉਸ ਤੋਂ ਬਾਅਦ ਜਿੰਨਾ ਚਿਰ ਉਹਦੀ ਤਸੱਲੀ ਨਹੀਂ ਹੁੰਦੀ, ਜ਼ਿੰਮੇਵਾਰੀ ਮੇਰੀ ਹੈ।
ਹੂੰ ਠੀਕ ਹੈ, ਮਤਲਬ ਉਹਨੂੰ ਕੋਈ ਟੈਨਸ਼ਨ ਨਹੀਂ।
ਹਾਂਜੀ, ਨਾ ਨਾ,
ਉਹਨੇ ਜਿੱਦਾਂ ਮਤਲਬ ਸਾਰਾ ਕੁਝ ਰੈਡੀ ਦੇਖ ਲਿਆ ਵੀ ਆ ਭਾਈ ਓਕੇ ਹੈ, ਠੀਕ ਹੈ, ਜਿੰਨਾ ਟਾਈਮ ਉਹ ਓਕੇ ਨਹੀਂ ਕਹਿੰਦਾ ਓਨਾ ਟਾਈਮ।
ਹਾਂਜੀ ਹਾਂ, ਜ਼ਿੰਮੇਵਾਰੀ ਮੇਰੀ ਹੈ ਜੀ।
ਹਾਂ, ਤੇ ਹੋਰ ਆਪਾਂ ਇਹਦੇ ਵਿੱਚ ਕੀ ਵੈਰਾਈਟੀ ਮਤਲਬ ਦਿਖਾਈਏ? ਜਿਵੇਂ ਇੱਕ ਆਹ ਦਰਵਾਜ਼ਾ ਮੈਨੂੰ ਬਹੁਤ ਸੋਹਣਾ ਲੱਗਿਆ, ਮੈਂ ਦੂਜੀ ਵਾਰ ਫੇਰ ਇਹਦੇ ਵੱਲ ਨੂੰ ਆ ਰਿਹਾ ਗਾ ਕਿਉਂਕਿ ਸਿੰਪਲ ਹੈ, ਸੋਹਣਾ ਗਾ। ਇਹਦਾ ਕੀ ਰੇਟ ਹੈ ਜੀ?
ਇਹ ਵੀਨੀਅਰ ਦਾ ਦਰਵਾਜ਼ਾ ਜੀ।
ਠੀਕ ਹੈ,
ਜਿਵੇਂ ਆ ਇਹਦਾ ਵੀਨੀਅਰ ਦਾ ਕੱਚਾ ਪਿਆ ਜੀ ਮਾਲ, ਬਿਨਾਂ ਪਾਲਿਸ਼ ਤੋਂ, ਵਿਦਆਊਟ ਪਾਲਿਸ਼ ਤੋਂ।
ਵਿਦਆਊਟ ਪਾਲਿਸ਼ ਜੀ। ਜੀ
ਡਿਜ਼ਾਈਨ ਜੋ ਮਰਜ਼ੀ, ਇਹ 'ਤੇ ਪਾਲਿਸ਼ ਕੀਤੀ ਹੋਈ ਹੈ ਜੀ।
ਠੀਕ ਜੀ।
ਇਹ ਆਪਣਾ 500 ਰੁਪਏ ਫੁੱਟ ਹੈ ਜੀ,
500 ਰੁਪਏ ਸਕੁਏਅਰ ਫੁੱਟ, ਵਿੱਚ ਹੀ ਫਿਟਿੰਗ, ਵਿੱਚ ਹੀ ਕੰਪਲੀਟ, ਵਿੱਚ ਹੀ ਪਾਲਿਸ਼, ਵਿੱਚ ਹੀ ਨਾਪ ਲੈਣ ਦਾ ਹੋ ਗਿਆ, ਵਿੱਚ ਹੀ ਫਿਟਿੰਗ ਹੋ ਗਈ, ਕੰਪਲੀਟ ਹੋ ਗਿਆ।
ਫੁੱਟ ਪਾਲਿਸ਼ ਕਰਕੇ ਦੇਵਾਂਗੇ। ਹਾਂਜੀ ਹਾਂ, ਸਾਰਾ ਟੋਟਲ ਸਾਰਾ ਟੋਟਲ ਜੀ
ਇਹਦੇ ਉੱਤੇ ਜਿਹੜਾ ਕੋਈ ਕੁੰਡਾ ਕਬਜ਼ਾ ਲੈਣ ਲੱਗਣਾਗਾ ਭਰਾਵੋ, ਫਿਰ ਦੱਸ ਦਈਏ ਵੀ ਉਹ ਤੁਹਾਡਾ ਹੋਊਗਾ।
ਉਹ ਆ। ਹਾਂਜੀ,
ਤੇ ਉਸ ਤੋਂ ਅੱਗੇ ਜੇ ਆਪਾਂ ਇਹਨਾਂ ਦਰਵਾਜ਼ਿਆਂ ਦੀ ਗੱਲ ਕਰੀਏ ਜੀ, ਇਹ ਕਿਹੜੀ ਕੈਟਾਗਰੀ ਦੇ ਨੇ, ਕੀ ਨਾਮ ਦਿੱਤਾ ਗਿਆ ਇਹਨੂੰ?
ਇਹ 3D ਪੱਲੇ ਨੇ ਜੀ। ਜਿਵੇਂ ਮੇਨ ਜੋੜੀ ਹੈ ਕਿਸੇ ਕਸਟਮਰ ਦੀ, ਬਹੁਤ ਸੋਹਣੀ ਲੱਗ ਰਹੀ ਹੈ, ਬਣੀ ਵੀ ਸੋਹਣੀ ਹੋਈ ਹੈ। ਤੇ ਹਾਂ, ਇਹ ਉਹੀ 1100 ਰੁਪਏ ਫੁੱਟ ਦੇ ਰੇਟ ਵਾਲੇ ਮਾਲ ਨੇ ਜੀ।
ਬਹੁਤ ਸੋਹਣੀ ਬਣੀ ਹੈ, ਬਹੁਤ ਫਸਟ ਕਲਾਸ ਚੀਜ਼ ਬਣੀ।
ਜਿਵੇਂ ਆਹ ਹੋ ਗਿਆ, ਇਹ ਹੋ ਗਿਆ।
ਠੀਕ ਹੈ, ਇਹ ਦੋਨੇ
ਹਾਂਜੀ ਹਾਂ, ਇਹ ਮੈਟ ਪਾਲਿਸ਼ ਆ ਗਈ ਜੀ।
ਜੀ।
ਇਹਦੇ ਵਿੱਚ ਜੇ ਆਪਾਂ ਕੋਈ ਗਲੋਸੀ 'ਚ ਪਾਲਿਸ਼ ਕਰਨੀ ਹੈ ਤਾਂ ਗਲੋਸੀ 'ਚ ਪਾਲਿਸ਼ ਹੋ ਜੂਗੀ ਜੀ।
ਇਹ ਗਲੋਸੀ ਚ ਆ ਗਈ। ਇਹ ਗਲੋਸੀ ਦੇ ਵਿੱਚ ਆ ਗਿਆ ਵੀਰੋ। ਤੇ ਰੇਟ ਦੋਨਾਂ ਦੇ, ਮੈਟ ਤੇ ਗਲੋਸੀ ਕੋਈ ਵੀ ਹੋ।
ਹਾਂ, ਗਲੋਸੀ ਦਾ ਇੱਕੋ ਹੀ ਹੈ ਜੀ। ਇਹਦੇ ਵਿੱਚ ਇੱਕ ਚੀਜ਼ ਹੈ ਜੀ, ਅਸੀਂ ਦੇਖੋ ਕੰਮ ਕੀਤਾ ਸੀਗਾ ਤਕਰੀਬਨ ਤਕਰੀਬਨ 1.5 ਸਾਲ ਪਹਿਲਾਂ ਸਾਗਵਾਨ ਦਾ ਜੀ।
ਠੀਕ ਜੀ।
ਉਦੋਂ ਪਹਿਲਾਂ ਇਕੱਲੇ ਅਸੀਂ ਮੈਕੇ ਦੇ ਦਰਵਾਜ਼ੇ ਵੇਚਦੇ ਸੀ, ਮੈਕਾ ਹੁਣ ਵੀ ਅਸੀਂ ਵੇਚਦੇ ਹਾਂ।
ਜੀ
ਜਿਹੜਾ ਸਾਗਵਾਨ ਦਾ ਦਰਵਾਜ਼ਾ ਹੈ ਜੀ, ਇਹਨੂੰ ਪਹਿਲਾਂ ਅਸੀਂ ਫੈਵੀਕੋਲ ਵਗੈਰਾ ਨਾਲ ਜੋੜ ਕੇ ਤਿਆਰ ਕਰਦੇ ਸੀ।
ਠੀਕ ਹੈ,
ਉਦੋਂ ਬਾਅਦ ਮੈਂ ਤੁਹਾਨੂੰ ਹੁਣ ਇੱਕ ਟੈਕਨੀਕ ਦਿਖਾਊਂਗਾ ਜਿਹੜੀ ਸਾਡੀ ਨਵੀਂ ਟੈਕਨੀਕ ਚੱਲ ਰਹੀ ਹੈ।
ਠੀਕ ਹੈ ਜੀ।
ਉਹਦੇ ਵਿੱਚ ਨਾ ਫੱਟੇ ਕਿਸੇ ਟਾਈਮ ਪਾ ਕੇ ਇੱਕ ਹਲਕੀ ਜਿਹੀ ਲਖੀਰ ਦਿਖਾ ਜਾਂਦੇ ਸੀ ਫੈਵੀਕੋਲ ਨਾਲ।
ਪਹਿਲਾਂ ਵਾਲੇ ਚ। ਓਕੇ
ਤੇ ਜਿਹੜਾ ਹੁਣ ਸਾਡੀ ਟੈਕਨੀਕ ਹੋਊਗੀ ਜੀ, ਉਹਦੇ ਵਿੱਚ ਤੁਹਾਨੂੰ ਫੱਟੇ ਦੀ ਲਖੀਰ ਨਹੀਂ ਦਿਸੂਗੀ ਜੀ।
ਓਕੇ, ਮਤਲਬ ਇੰਨਾ ਕੁ ਜ਼ਿਆਦਾ ਫਾਈਨ ਕੰਮ ਹੋਊਗਾ।
ਹਾਂਜੀ ਹਾਂ, ਹਾਂ ਹਾਂ, ਪੂਰੀ ਦੀ ਸਟੱਡੀ ਕਰਨ ਤੋਂ ਬਾਅਦੋਂ ਜੀ ਹੁਣ ਸਾਡਾ ਕੰਮ ਪੂਰਾ ਪ੍ਰੋਪਰ ਹੋ ਚੁੱਕਿਆ ਜੀ ਇਹ।
ਠੀਕ ਹੈ।
ਹਾਂਜੀ,
ਇਹਦੇ ਨਾਲ ਜਿਹੜਾ ਦਰਵਾਜ਼ਾ ਪਿਆ ਜੀ, ਇਸ ਕਿਹੜੀ ਕੈਟਾਗਰੀ ਚ ਆ ਗਿਆ ਇਹ? ਇਹ ਵੀ ਇਸੇ ਚੀਜ਼ ਦਾ ਜਾਂ?
ਇਹ ਵੀਨੀਅਰ ਪਾਲਿਸ਼ ਹੈ ਜੀ। ਇਹਦੇ ਵਿੱਚ ਸਾਗਵਾਨ ਦੀ ਵਿੱਚ ਡਿਜ਼ਾਈਨਿੰਗ ਦਿੱਤੀ ਹੋਈ ਹੈ ਜੀ।
ਓਕੇ, ਲੁੱਕ ਇਹਦੀ ਵੀ ਪੂਰੀ ਐਨ ਜ਼ਬਰਦਸਤ ਆ ਰਹੀ ਹੈ
ਹਾਂਜੀ ਹਾਂਜੀ, ਇਹ ਸਾਗਵਾਨ 'ਚ ਹੀ ਆ ਗਿਆ, 3D ਪੱਲੇ ਹੀ ਆ ਗਿਆ ਜੀ।
ਜੀ।
ਇੱਕ ਆਹ ਆਈਟਮ ਆ ਗਈ ਜੀ, ਇਹ HDHMR ਦਾ ਪੱਲਾ ਜੀ, ਐਕਸੈਂਟ ਹਿੱਸਾ ਦਾ HDHMR ਜੀ।
ਓਕੇ, ਜਿਹੜਾ ਉਹ ਗ੍ਰੀਨ ਕਲਰ ਦਾ ਬੋਰਡ ਆਉਂਦਾ, ਜਿਹਨੂੰ ਆਪਾਂ ਕਹਿ ਦਈਏ ਵੀ ਸਿਉਂਕ ਦੇ ਚਾਹੇ ਵਿੱਚ ਸਿੱਟ ਦਿਓ, ਸਿਉਂਕ ਨਹੀਂ ਲੱਗੂ ਇਹਨੂੰ, ਹਨਾ?
ਹਾਂ, ਗ੍ਰੀਨ ਕਲਰ ਦਾ ਜੀ। ਹਾਂ, ਸਿਉਂਖ ਨਹੀਂ ਲੱਗਦੀ ਜੀ, ਨਾ ਉਹ ਪਾਣੀ ਨਾਲ ਖਰਾਬ ਹੋਵੇ ਨਾ ਸਿਉਂਖ ਲੱਗੇ। ਸਿਰਫ ਇਹਦੇ 'ਚ ਇੱਕ ਦਿੱਕਤ ਜ਼ਰੂਰ ਹੁੰਦੀ ਹੈ ਜੀ, ਇਹਦਾ weight ਥੋੜ੍ਹਾ ਜਿਹਾ ਜ਼ਿਆਦਾ ਹੁੰਦਾ, ਭਾਰੀ ਹੁੰਦਾ ਜੀ।
ਭਾਰੀ ਹੁੰਦਾ।
ਦੇਖੋ, ਜਿੱਥੇ ਕੋਈ ਚੁਗਾਠ ਜ਼ਿਆਦਾ ਹੈਵੀ ਨਾ ਲੱਗੀ ਹੋਈ, ਉੱਥੇ ਕਾਮਯਾਬ ਨਹੀਂ ਹੈਗਾ।
ਠੀਕ ਹੈ। ਜਾਂ ਕੋਈ ਧੁੱਪ ਦਾ, ਵੈਦਰ ਦਾ ਕਿਸੇ ਤਰ੍ਹਾਂ ਦਾ ਕੋਈ ਦਿੱਕਤ ਨਹੀਂ।
ਧੁੱਪ ਨਾਲ ਤਾਂ ਨਹੀਂ ਕੋਈ ਇੰਨੀ ਦਿੱਕਤ ਆਉਂਦੀ ਜੀ ਨੂੰ, ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ।
ਮੇਨ ਗੱਲ ਤਾਂ ਇਹ ਹੈ ਵੀ ਜੇ ਚੁਗਾਠ ਹੈ ਜਿਹੜੀ ਪੂਰੀ ਹੈਵੀ ਚਾਹੀਦੀ ਆਪਾਂ ਨੂੰ, ਉੱਥੇ ਪੱਲਾ ਕਾਮਯਾਬ ਹੈ, ਕਿਉਂਕਿ ਇਹਦਾ weight ਕਾਫੀ ਹੁੰਦਾ।
ਆ ਜਿਹੜੀ ਤਕਨੀਕ ਤੁਹਾਡੇ ਕੋਲੇ ਆਈ ਹੈ ਚੁਗਾਠ ਦੀ, ਇਹ ਤਕਨੀਕ ਦੇ ਵਿੱਚ ਤਾਂ ਮੈਂ ਕਹਿੰਦਾ ਇਹ ਕਾਮਯਾਬ ਹੋ ਸਕਦਾ।
ਹੂੰ ਹੂੰ ਹਾਂਜੀ ਹਾਂ, ਜਿਵੇਂ ਦੇਖੋ ਅਸੀਂ ਪਹਿਲਾਂ ਚੁਗਾਠ ਜਿਹੜੀ ਬਣਾਉਂਦੇ ਸੀ ਜੀ, ਉਹ ਸਾਗਵਾਨ ਦੀ ਆਪਣਾ ਇੱਕ ਉਹਨੂੰ ਕਹਿੰਦੇ ਹੁੰਦੇ ਨੇ ਜੀ ਸਾਲ ਦੀ ਚੁਗਾਠ, ਇਹ ਚੁਗਾਠਾਂ ਕਾਮਯਾਬ ਸੀਗੀਆਂ।
ਸਾਲ ਦੀ, ਹਾਂ। ਹੂੰ। ਠੀਕ ਹੈ ਜੀ।
ਉਦੋਂ ਬਾਅਦ ਸਾਡੀ ਸਰਚ ਚੱਲ ਰਹੀ ਸੀ WPC ਤੇ ਜੀ।
ਠੀਕ ਜੀ।
WPC ਦੇ ਸਰਚ ਸਾਡੀ ਚੱਲੀ ਹੈ ਘੱਟੋ ਘੱਟ 1 ਸਾਲ।
ਓਕੇ ਜੀ।
ਬਹੁਤ ਬ੍ਰਾਂਡ ਆ ਗਏ, ਬਹੁਤ ਕੰਪਨੀਆਂ ਆ ਗਈਆਂ, ਪਰ ਮੇਰਾ ਮਨ ਨਹੀਂ ਖੜ ਰਿਹਾ ਸੀ, ਮੈਂ ਸ਼ੁਰੂ ਨਹੀਂ ਕੀਤੀ ਜੀ ਚੁਗਾਠ।
ਹੂੰ। ਹੂੰ।
ਉਦੋਂ ਬਾਅਦ ਮੇਰੇ ਹੁਣ ਲਿੰਕ ਬਣਿਆ ਗ੍ਰੀਨ ਨਾਲ।
ਠੀਕ ਜੀ।
ਗ੍ਰੀਨ ਇੱਕ ਨਾਮ ਹੈ, ਇੰਡੀਆ ਲੈਵਲ ਦੀ ਕੰਪਨੀ ਹੈ, ਗ੍ਰੀਨ ਪਲਾਸਟਵੁੱਡ।
ਠੀਕ ਜੀ। ਜੀ।
ਹੁਣ ਜਿੰਨੀ ਵੀ ਮੇਰੇ ਕੋਲੇ ਚੁਗਾਠ ਆ WPC ਦੀ ਜੀ, ਉਹ ਚੁਗਾਠ ਤੁਹਾਨੂੰ ਸਾਰੀ ਗ੍ਰੀਨ ਦੀ ਹੀ ਮਿਲੂਗੀ।
ਹੂੰ। ਠੀਕ ਹੈ।
ਇੱਕ ਇਹਦੇ ਵਿੱਚ ਹੋਰ ਹੈ ਜੀ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇਹਦਾ weight ਕੀ ਹੋਊਗਾ।
ਹੂੰ।
ਗ੍ਰੀਨ ਇੱਕ ਇਹੋ ਜਿਹੀ ਕੰਪਨੀ ਹੈ ਜੀ ਜਿਹਦਾ weight ਨਾਲ ਕੋਈ ਮਤਲਬ ਨਹੀਂ, ਉਹਦੀ ਕੁਆਲਿਟੀ ਬੋਲਦੀ ਹੈ।
ਓਕੇ। ਠੀਕ ਹੈ।
weight ਨੂੰ ਤਾਂ ਜਿੰਨਾ ਮਰਜ਼ੀ ਨੂੰ ਘਟਾ ਲਓ, ਜਿੰਨਾ ਮਰਜ਼ੀ ਵਧਾ ਲਓ, ਉਹਦੇ ਵਿੱਚ ਚੂਰਾ ਪੈ ਜਾਣਾ, ਉਹਦੇ ਨਾਲ ਨਹੀਂ ਕੋਈ ਫਰਕ ਪੈਂਦਾ।
ਓਕੇ। ਹੂੰ।
ਜਿਹੜੀ ਗ੍ਰੀਨ ਕੰਪਨੀ ਹੈ, ਇਹਨੇ ਦਾ ਆਪਦੀ ਕੁਆਲਿਟੀ ਆਪਦੇ ਨਾਮ ਦੇ ਹਿਸਾਬ ਨਾਲ ਮੇਨਟੇਨ ਰੱਖਣੀ ਰੱਖਣੀ ਹੈ।
ਠੀਕ ਹੈ।
ਨਾ ਇਹ ਸਾਡੀ ਗੱਲ ਸੁਣੇ, ਨਾ ਕਿਸੇ ਦੀ ਹੋਰ ਸੁਣੇ, ਇਹਨੇ ਆਪਦੇ ਤਰੀਕੇ ਨਾਲ ਹੀ ਕੰਮ ਕਰਨਾ।
ਹੂੰ। ਓਕੇ।
ਜਿਵੇਂ ਹੋਰ ਲੋਕਲ ਕੰਪਨੀਆਂ ਹੁੰਦੀਆਂ ਨੇ, ਉਹ ਤੁਸੀਂ ਕਹੋਗੇ ਵੀ ਇਹਨੂੰ 1.5 ਕਿਲੋ 'ਚ ਬਣਾ ਦਿਓ, 1.5 'ਚ ਬਣਾ ਦੇਣਗੀਆਂ, 1.75 'ਚ ਕਹਿ ਦੋਗੇ, 1.75 'ਚ ਬਣਾ ਦੇਣਗੀਆਂ।
ਉਹ ਜਿੱਦਾਂ ਦੇ ਗਾਹਕ ਕੋਲੇ, ਜਿੱਦਾਂ ਦੇ ਕਸਟਮਰ ਨੇਗੇ, ਮਤਲਬ ਬੰਦੇ ਕੋਲੇ, ਉਹ ਉਹਨਾਂ ਦੇ ਅਕੋਰਡਿੰਗਲੀ ਕਰਾ ਲੂਗਾ।
ਹਾਂ, 2.25, ਹਾਂ, 2.25 ਕਿਲੋ ਬਣਾ ਦਿਓ ਫੁੱਟ 'ਚ, 2.25 ਕਿਲੋ ਬਣਾ ਦੇਣਗੇ। ਉਹਨਾਂ ਨੇ ਚੂਰਾ ਪਾਈ ਜਾਣਾ, ਇਹਦਾ ਵਜਨ ਵਧੀ ਜਾਣਾ, ਪਰ ਕੁਆਲਿਟੀ ਹੈ ਜਿਹੜੀ, ਕੁਆਲਿਟੀ ਨਹੀਂ ਉਹ ਰਹਿੰਦੀ ਉਹਨਾਂ 'ਚ, ਜਿਹੜੀ ਗੱਲ ਹੈ।
ਓਕੇ। ਹੂੰ। ਇਹਦੇ ਵਿੱਚ ਆਹ ਨਟ ਲੱਗਿਆ ਹੋਇਆ ਹੈਗਾ। ਇਹ ਨਟ ਦੇਖ ਕੇ ਹੁਣ ਮਤਲਬ ਮੇਰੇ ਮਾਈਂਡ ਦੇ ਵਿੱਚ ਜਿਹੜੀ ਗੱਲ ਆਈ ਹੈ ਵੀ ਨਾਰਮਲੀ ਜਿਵੇਂ ਆਪਾਂ ਲੱਕੜ ਜਾਂ ਕਈ ਵਾਰੀ ਹੋਰ ਮਟੀਰੀਅਲ ਹੈਗਾ, ਉਹਦੇ ਵਿੱਚ ਇਦਾਂ ਨਟ ਲਾਉਣੇ ਆ, ਨਟ ਖੋਲਦੇ ਆ, ਕਈ ਵਾਰੀ ਮਤਲਬ ਆਪਾਂ ਨੂੰ ਇਹ ਲੂਜ਼ ਹੋ ਜਾਂਦੀਆਂ ਨੇ ਚੀਜ਼ਾਂ, ਤੇ ਇਸ ਚੀਜ਼ ਦਾ ਕੀ ਇਫੈਕਟ ਹੈ ਇਹਦੇ ਉੱਤੇ?
ਹਾਂਜੀ ਹਾਂਜੀ। ਇਹਦੇ ਵਿੱਚ ਚਾਹੇ ਆਪਾਂ 10 ਵਾਰੀ ਚੇਂਜ ਕਰ ਦਈਏ ਜੀ।
ਓਕੇ।
ਹਾਂ, ਇੱਕ ਥਾਂ ਤੇ ਤੁਸੀਂ 10 ਵਾਰੀ ਨਟ ਲਾ ਕੇ 10 ਵਾਰੀ ਕੱਢ ਲਓ, ਤੁਹਾਨੂੰ ਇਹਦੀ ਪਕੜ ਉਨੀ ਲੱਗੂਗੀ।
ਕਿਆ ਬਾਤ ਹੈ।
ਇਸੇ ਕਰਕੇ ਇਹਨੂੰ ਗ੍ਰੀਨ ਕਹਿੰਦੇ ਨੇ ਜੀ।
ਠੀਕ ਹੈ।
ਹਾਂਜੀ।
ਤੇ ਇਹਦੇ ਵਿੱਚ ਹੁਣ ਜਿਵੇਂ ਆਹ ਤੁਹਾਡੇ ਕੋਲ ਇੱਕ ਆਹ ਹੋਰ ਕਲਰ ਪਿਆ ਹੈਗਾ।
ਇਹਦੇ ਵਿੱਚ ਨਾ ਜੀ ਆਪਾਂ ਪੇਂਟ ਵੀ ਕਰ ਸਕਦੇ ਹਾਂ। ਜਿਵੇਂ ਇੱਕ ਆ ਮੈਂ ਸੈਂਪਲ ਪਾਲਿਸ਼ ਦਾ ਕਰਕੇ ਰੱਖਿਆ।
ਅੱਛਾ, ਪਾਲਿਸ਼ ਹੋਈ ਹੈ ਇਹਦੇ ਤੇ?
ਇਹ ਤੁਸੀਂ ਐਂ ਦੇਖੋ, ਤੁਸੀਂ ਇਹਨੂੰ ਇਹ ਨਹੀਂ ਕਹਿ ਸਕਦੇ ਇਹ WPC ਚੁਗਾਠ ਹੈ, ਤੁਸੀਂ ਕਹੋਗੇ ਵੀ ਇਹ ਸਾਗਵਾਨ ਦੀ ਚੁਗਾਠ ਹੈ।
ਨਹੀਂ, ਬਿਲਕੁਲ, ਕਿਉਂਕਿ ਦੇਖੋ ਜਿਹੜੀ ਆ ਵੀ ਆਪਾਂ ਦੇਖੀਏ, ਦੇਖਣ ਨੂੰ ਇਦਾਂ ਲੱਗ ਰਿਹਾ ਵੀ ਇਹ ਲੱਕੜ ਹੈ, ਹਨਾ, ਵੀ ਮਤਲਬ ਵੀ ਬਹੁਤ ਜ਼ਿਆਦਾ ਘੈਂਟ ਕੁਆਲਿਟੀ ਦੀ ਲੱਕੜ ਹੁੰਦੀ ਹੈ ਜਿੱਦਾਂ ਇਹ।
ਹੂੰ ਹੂੰ ਹਾਂਜੀ ਹਾਂ,
ਤੇ ਹੁਣ ਜਿੱਦਾਂ ਤੁਹਾਡੇ ਦੱਸਣ ਤੋਂ ਪਤਾ ਲੱਗਿਆ ਵੀ ਇਹ ਕੋਈ WPC ਮਤਲਬ ਮਟੀਰੀਅਲ ਹੈ, ਹਨਾ।
ਹਾਂਜੀ ਹਾਂਜੀ। WPC ਦੀ ਚੁਗਾਠ ਹੈ ਜੀ, ਤੇ ਇਹਦੇ 'ਚ ਵੁੱਡ ਪਲਾਸਟਿਕ ਮਿਕਸ ਹੁੰਦਾ ਜੀ।
ਤੇ ਠੀਕ ਹੈ।
ਇਹ ਵੀ ਗ੍ਰੀਨ ਕੰਪਨੀ ਦੇ ਸੈਂਪਲ ਰੱਖਿਆ। ਗ੍ਰੀਨ ਕੰਪਨੀ ਦਾ ਦੇਖੋ ਜੀ, ਇੱਕ ਤਾਂ ਇਹਨਾਂ ਦੇ ਹਰ ਇੱਕ ਡੱਬੇ ਦੀ ਪੈਕਿੰਗ ਆਉਂਦੀ ਹੈ ਜੀ ਮਾਲ ਦੀ।
ਠੀਕ ਹੈ। ਆਹ ਬਾਕਸ ਪਿਆ ਜਿਹੜਾ। ਹੂੰ। ਠੀਕ ਹੈ।
25 ਇਅਰ ਵਾਰੰਟੀ ਇਹਨਾਂ ਦਾ ਕੰਪਨੀ ਸਾਨੂੰ ਬਕਾਇਦਾ ਗਰੰਟੀ ਕਾਰਡ ਬਣਾ ਕੇ ਦਊਗੀ।
ਹੂੰ।
ਗ੍ਰੀਨ ਪਲਾਸਟਵੁੱਡ ਦੇ ਨਾਂ ਤੇ ਇਹਨਾਂ ਦੀ ਕੰਪਨੀ ਹੈ ਜੀ, ਟੌਪ ਦੀ ਕੰਪਨੀ ਆ।
ਮਤਲਬ ਇਹਦੇ ਬਾਰੇ ਵੀਰੋ ਤੁਸੀਂ ਪ੍ਰੋਪਰਲੀ ਸਟੱਡੀ ਕਰ ਸਕਦੇ ਹੋ ਇੰਟਰਨੈਟ ਤੋਂ ਜਾਂ ਜਿੱਥੇ ਵੀ ਤੁਹਾਡੇ ਕੋਲੇ ਜਿੱਦਾਂ ਸੋਰਸ ਆ।
ਹਾਂਜੀ ਹਾਂ, ਕੋਈ ਨੈੱਟ ਤੇ ਸਰਚ ਮਾਰਨੀ ਹੈ, ਕੁਝ ਵੀ ਕਰਨਾ।
12 ਆਂਦੇ 12ਵੀਂ ਐਨੀਵਰਸਰੀ ਇਹਨਾਂ ਨੇ ਲਿਖਿਆ ਹੋਇਆ, it means 12 ਸਾਲ ਤੋਂ ਪਲੱਸ ਤਾਂ ਇਹਨੂੰ ਹੋ ਹੀ ਗਏ ਨੇ, ਹਨਾ।
12 ਸਾਲ ਤੋਂ ਪਲੱਸ ਹੋ ਗਏ ਜੀ ਕੰਪਨੀ ਨੂੰ।
ਆਪਾਂ ਕਹਿ ਸਕਦੇ ਹਾਂ।
ਹਾਂਜੀ।
ਬਾਕੀ ਆ ਇਹਦੇ ਕੁਝ ਫੀਚਰਸ ਨੇ, ਜਿਵੇਂ UV resistant ਹੈ, ਸਿਉਂਕ ਵਗੈਰਾ ਤੋਂ, ਠੀਕ ਹੈ, ਹਾਈ ਡੈਂਸਿਟੀ ਬੋਰਡ ਆ, ਪ੍ਰੋਪਰ weight ਇਹਦਾ ਹੋਊਗਾ, ਠੀਕ ਆ, ਕਾਰਪੈਂਟਰ ਫਰੈਂਡਲੀ ਆ, ਕਹਿਣ ਦਾ ਭਾਵ ਜਿਵੇਂ ਆਪਾਂ ਗੱਲ ਕਰੀ ਸੀਗੀ ਸਕਰੂ ਦੀ ਜਿਹੜਾ ਆਪਾਂ ਲਾਇਆ ਹਨਾ, ਤਾਂ ਪ੍ਰੋਪਰਲੀ ਤੁਸੀਂ ਇਹ ਤੇ ਕੰਮ ਕਰ ਸਕਦੇ ਹੋ।
ਬਾਕੀ ਇਹ 'ਚ ਕੋਈ ਕੈਮੀਕਲ ਨਹੀਂ ਹੈਗੇ ਜੀ ਜਿਹੜੇ ਕੋਈ ਸਿਹਤ ਵਾਸਤੇ ਹਾਰਮਫੁੱਲ ਹੋਣ।
ਹਾਂ, ਇਕੋ ਫਰੈਂਡਲੀ ਆ। ਇਕੋ ਫਰੈਂਡਲੀ ਆ, 100% ਵਾਟਰਪ੍ਰੂਫ ਆ, ਅੱਗ ਇਹਨੂੰ ਨਹੀਂ ਲੱਗਦੀ ਹੈਗੀ, ਠੀਕ ਹੈ। ਤੇ ਪ੍ਰੋਪਰ ਸਮੂਥ ਸਰਫੇਸ ਹੈ ਇਹਦਾ, ਜਿਹੜਾ ਫਿਨਿਸ਼ਿੰਗ ਹੈਗੀ ਉਹ ਬਹੁਤ ਜ਼ਿਆਦਾ ਘੈਂਟ ਹੈਗੀ, ਠੀਕ ਹੈ।
ਹਾਂਜੀ
ਤਾਂ ਤਕਰੀਬਨ ਜਿੱਦਾਂ ਦੀ ਆਪਾਂ ਕਹਿ ਦਈਏ ਵੀ ਬੈਸਟ ਚੀਜ਼ ਹੈ ਚੁਗਾਠ ਵਾਸਤੇ ਚਾਹੀਦੀ ਹੁੰਦੀ ਹੈ, ਤਾਂ ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਫੁੱਲਫਿਲ ਹੁੰਦੀਆਂ ਨੇ। ਤੇ ਇਹਦੇ ਤੇ ਆਪਾਂ ਪੇਂਟ ਆਪਣੀ ਮਰਜ਼ੀ ਦਾ ਕਰ ਸਕਦੇ ਹਾਂ, ਕੋਈ ਵੀ ਹੋ ਗਿਆ ਨਾ।
ਹਾਂਜੀ, ਹੈ ਪੇਂਟ ਕਰ ਲਈਏ, ਪਾਲਿਸ਼ ਕਰ ਲਈਏ, ਉਹ ਆਪਣੀ ਇੱਛਾ ਜੀ।
ਇੱਛਾ ਹੋ ਗਈ ਉਸ ਤੋਂ।
ਹਾਂਜੀ, ਇਹ 'ਚ ਕਲਰ ਬਹੁਤ ਆਉਂਦੇ ਨੇ ਜੀ।
ਅੱਛਾ,
ਵੈਸੇ ਮੈਂ ਜ਼ਿਆਦਾਤਰ ਆਹੀ ਕਲਰ ਰਿਕਮੈਂਡ ਕਰਦਾ, ਕਿਉਂਕਿ ਇਹਦੇ 'ਚ ਆਪਾਂ ਲਾਈਟ ਪਾਲਿਸ਼ ਵੀ ਕਰ ਸਕਦੇ ਹਾਂ, ਡਾਰਕ ਵੀ ਕਰ ਸਕਦੇ ਹਾਂ।
ਠੀਕ ਜੀ।
ਜੇ ਆਪਾਂ ਪਹਿਲੇ ਡਾਰਕ ਕਲਰ ਲੈ ਲਈਏ ਤਾਂ ਫਿਰ ਇਹ 'ਤੇ ਆਪਾਂ ਨੂੰ ਲਾਈਟ ਪਾਲਿਸ਼ ਕਰਨੀ ਮੁਸ਼ਕਲ ਹੋ ਜਾਣੀ ਹੈ।
ਹੂੰ ਹੂੰ ਮੁਸ਼ਕਲ ਹੋ ਜਾਂਦੀ, ਹਾਂ।
ਜਿਹੜੀ ਲਾਈਟ ਆ ਉਹਦੇ ਆਪਾਂ ਦੋਨੇ ਕੁਛ ਹੀ ਕਰ ਸਕਦੇ ਹਾਂ, ਪੇਂਟ ਤਾਂ ਹੋ ਹੀ ਜਾਣਾ, ਉਹਦੀ ਕੋਈ ਦਿੱਕਤ ਹੀ ਨਹੀਂ ਹੈ।
ਓਕੇ, ਉਹਦੀ ਕੋਈ ਦਿੱਕਤ ਹੀ ਹੈ ਨਹੀਂ।
ਹਾਂਜੀ ਹਾਂਜੀ।
ਤੇ ਆਪਾਂ ਥੋੜ੍ਹਾ ਜਿਹਾ ਅੱਗੇ ਜਾ ਕੇ ਵੀਰੋ ਤੁਹਾਨੂੰ ਦਿਖਾਉਣੇ ਆਗੇ ਜਿਹੜੇ ਆਪਣੇ ਜਾਲੀ ਵਾਲੇ ਦਰਵਾਜ਼ੇ ਨੇ, ਉਹਨਾਂ ਦੇ ਬਾਰੇ ਥੋੜ੍ਹੀ ਜਿਹੀ ਗੱਲਬਾਤ ਕਰਦੇ ਆਂਗੇ ਆਪਾਂ। ਤੇ ਕਿਉਂਕਿ ਇਹਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਵੈਰਾਈਟੀਆਂ ਨੇਗੀਆਂ, ਅਲੱਗ-ਅਲੱਗ ਤਕਨੀਕ ਹੁੰਦੀ ਆ ਨਾ ਜਾਲੀ ਵਾਲੇ ਦਰਵਾਜ਼ੇ ਬਣਾਉਣ ਦੀ। ਮੋਸਟਲੀ ਨਹੀਂ ਜਾਲੀ ਵਾਲੇ ਦਰਵਾਜ਼ਿਆਂ ਦੇ ਜਿਹੜੇ ਜੋੜ ਜੇ ਨੇਗੇ ਉਹ ਹਿੱਲ ਜਾਂਦੇ ਨੇਗੇ, ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਸਿਸਟਮ ਹੋਊਗਾ ਜਿਹੜਾ ਜਾਲੀ ਵਾਲੇ ਜਾਂ ਦੂਸਰੇ ਪੱਲਿਆਂ ਦੇ ਵਿੱਚ। ਤੇ
ਆਹ ਦੇਖੋ ਜੀ, ਜਿਵੇਂ ਆਪਾਂ ਜਾਲੀ ਵਾਲਾ ਗੇਟ ਹੈ ਜੀ, ਇਹਦੇ ਵਿੱਚ ਜਿਹੜੀ ਜਾਲੀ ਲੱਗੀ ਹੋਈ ਹੈ, ਜਿਹੜੀ ਫੈਂਸੀ ਜਾਲੀ ਹੈ ਉਹ ਐਲੂਮੀਨੀਅਮ ਦੀ, ਜਿਹੜੀ ਬਰੀਕ ਜਾਲੀ ਹੈ ਉਹ ਸਟੀਲ ਦੀ।
ਹੂੰ ਠੀਕ ਜੀ, ਸਟੀਲ ਦੀ, ਓਕੇ,
ਜਿਹੜੀ ਪੈਪ ਹੈ, ਸਾਡੇ ਕਿਸੇ ਵੀ ਪ੍ਰੋਡਕਟ ਦੇ ਵਿੱਚ ਤੁਸੀਂ ਕੋਈ ਵੀ ਹਲਕੀ ਪੈਪ ਨਹੀਂ ਦੇਖੋਗੇ, ਇਕੱਲੀ 304 ਗ੍ਰੇਡ ਦੀ ਪੈਪ।
ਠੀਕ ਹੈ।
ਸਾਡੀ ਫੈਕਟਰੀ ਦੇ ਵਿੱਚ ਇਕੱਲੀ 304 ਗ੍ਰੇਡ ਦੀ ਪੈਪ ਹੀ ਯੂਜ ਹੋਊਗੀ।
ਮਤਲਬ ਮਾੜਾ ਮਾਲ ਨਹੀਂ ਆਊਗਾ।
ਹਾਂ, ਨਹੀਂ ਨਹੀਂ, ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਜੀ। ਕਸਟਮਰ ਨੂੰ ਰੇਟ ਪੁੱਗਦਾ ਹੋਊਗਾ, ਦੇਖੋ ਕੋਈ ਐਡਜਸਟਮੈਂਟ ਹੋ ਜੂ, ਸਾਰਾ ਕੁਝ ਹੋ ਜੂ, ਪਰ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ।
ਹੋ ਜੂ, ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ।
ਪਿੱਛੇ ਦੇਖੋ ਜੀ, ਇਸ ਹਿਸਾਬ ਨਾਲ ਪੱਲੇ ਅਸੀਂ ਤਿਆਰ ਕਰਦੇ ਹਾਂ।
ਮਤਲਬ ਕਿਸੇ ਪ੍ਰਕਾਰ ਦਾ ਕੋਈ ਕੰਪਰੋਮਾਈਜ਼ ਨਹੀਂ ਕੁਆਲਿਟੀ ਦੇ ਵਿੱਚ।
ਨਹੀਂ ਨਹੀਂ ਜੀ, ਕੰਪਨੀ ਕੁਆਲਿਟੀ ਨਾਲ ਕੋਈ ਨਹੀਂ। ਦੇਖੋ ਰੇਟ ਘੱਟ ਵੱਧ ਮਾਰਕੀਟ 'ਚ ਬਹੁਤ ਨੇ ਜੀ, ਹਰ ਇੱਕ ਫੈਕਟਰੀ ਨੂੰ ਆਪਦੇ ਆਪਦੇ ਹਿਸਾਬ ਨਾਲ ਰੇਟ, ਜਿਹੋ ਜਿਹੀ ਉਹ ਚੀਜ਼ ਬਣਾਉਂਦਾ ਉਹੋ ਜਿਹੇ ਰੇਟ ਰੱਖੀ ਨੇ, ਉਹੋ ਜਿਹੇ ਰੇਟ ਰੱਖੇ ਹੋਏ ਨੇ।
ਕਿਉਂਕਿ ਹਾਂ ਉਦਾਂ ਦਾ ਹੀ ਉਹਦੇ ਕੋਲੇ ਬੰਦਾ ਆਜੂ ਲੈਣ ਵਾਸਤੇ ਜੀ।
ਆਪਣੇ ਕੋਲੇ ਜਿਹੜੇ ਰੇਟ ਨੇ, ਦੇਖੋ ਕੰਮ ਸਾਡਾ ਹੋਊਗਾ ਜੈਨੂਅਨ, ਪਰ ਐਂ ਵੀ ਰੇਟ ਰੂਟ ਸਾਡੇ ਦੇਖੋ ਆਮ ਮਾਰਕੀਟ ਨਾਲੋਂ ਥੋੜ੍ਹੇ ਮੋਟੇ ਤੁਹਾਨੂੰ ਆਪੇ ਹੀ ਮਿਲ ਸਕਦੇ ਨੇ।
ਹੂੰ ਹੂੰ ਜ਼ਿਆਦਾ ਮਤਲਬ ਲੱਗਣਗੇ, ਫੀਲ ਹੋਣਗੇ।
ਹਾਂ, ਪਰ ਅਸੀਂ ਕੁਆਲਿਟੀ ਨਾਲ ਸਮਝੌਤਾ ਨਹੀਂ ਕਰਨਾ ਜੀ, ਜਿਹੜੀ ਗੱਲ।
ਇਹ ਕੀ ਤਕਨੀਕ ਹੈ ਜਿੱਦਾਂ ਤੁਸੀਂ ਇਹਨੂੰ ਵਾਈਂਡ ਕੀਤਾ ਹੋਇਆ ਇਸ ਤਰ੍ਹਾਂ?
ਇਹ ਚੀਜ਼ ਉਹੀ ਹੈ ਜੀ ਜਿਹੜੀ ਮੈਂ ਜਿਵੇਂ ਤੁਸੀਂ ਆਹ ਦੇਖੋ, ਆਹ ਪੱਲਾ ਜੋੜਿਆ ਪਿਆ ਜੀ।
ਹੂੰ ਹੂੰ
ਇਹ ਨਾ ਅੱਗੇ ਅਸੀਂ ਫੈਵੀਕੋਲ ਵਗੈਰਾ ਨਾਲ ਪੱਲੇ ਜੋੜਦੇ ਸੀ ਜੀ, ਉਹਦੇ ਵਿੱਚ ਜਿਹੜੀ ਆਹ ਚੀਜ਼ ਆ ਜਾਂਦੀ ਹੈ ਜੀ, ਆਹ ਜਿਵੇਂ ਫੱਟਾ ਫੱਟਾ ਜੋੜਿਆ ਹੋਇਆ ਜੀ ਸਾਡਾ, ਦੇਖੋ ਕਿੰਨੀ ਬਰੀਕ, ਹਜੇ ਇਹਨੇ ਸੁੱਕਣਾ ਗਾ, ਸਕੰਜਾ ਕਸਿਆ ਜਾਣਾ, ਹਜੇ ਤਿਆਰ ਨਹੀਂ ਹੋਇਆ ਜੀ।
ਠੀਕ ਜੀ, ਠੀਕ ਹੈ। ਮਤਲਬ ਹਲੇ ਜ਼ਿਆਦਾ ਇਹਦਾ ਕੋਈ ਪਤਾ ਨਹੀਂ ਲੱਗ ਰਿਹਾ। ਹਾਂ,
ਹਾਂ, ਇਹ ਅੱਗੇ ਨਾ ਜੀ ਫੈਵੀਕੋਲ ਨਾਲ ਜੋ ਜੋੜਦੇ ਸੀ, ਇਹ ਟਾਈਮ ਪਾ ਕੇ ਲਖੀਰ ਛੱਡ ਜਾਂਦਾ ਸੀ ਫੱਟਾ, ਪੋਲਸ ਦੇ ਵਿੱਚ ਲਖੀਰ ਦਿਸਣ ਲੱਗ ਜਾਂਦੀ ਸੀ।
ਅੱਛਾ,
ਹੁਣ ਅਸੀਂ ਫੈਵੀਕੋਲ ਇੱਕ ਐਕਸਪ੍ਰੈਸ ਕੈਮੀਕਲ ਯੂਜ਼ ਕਰਦੇ ਹਾਂ, ਜਿਹਦੇ ਨਾਲ ਇਹਦੀ ਲਾਈਫ ਟਾਈਮ ਵੈਲਿਡਿਟੀ ਬਣ ਜਾਂਦੀ ਹੈ, ਵੀ ਇਹਦੀ ਜਿਹੜੀ ਲਖੀਰ ਨਹੀਂ ਦਿਸੂਗੀ ਜ਼ਿੰਦਗੀ ਦੇ ਵਿੱਚ ਪੱਲੇ 'ਚ।
ਓਕੇ ਓਕੇ, ਅੱਛਾ, ਇਹ ਰੋਗ ਹੀ ਵੱਢਿਆ ਗਿਆ ਜਾਣੀ।
ਹਾਂ, ਫੱਟੇ ਦੀ ਟੈਕਨੀਕ ਇਸ ਇੰਨੇ ਵਧੀਆ ਤਰੀਕੇ ਨਾਲ ਜੋੜੀ ਜਾਂਦੀ ਹੈ ਜੀ।
ਕਿਆ ਬਾਤ ਹੈ ਜੀ। ਤੇ ਉਸ ਤੋਂ ਬਾਅਦ ਇਹ ਹੁਣ ਕੀ ਕਾਹਦੀ ਜੌਬ ਚੱਲ ਰਹੀ ਹੈ?
ਇਹ ਉਹੀ ਪੱਲਾ ਜੀ ਜਿਹੜਾ ਆਪਾਂ 3D ਪੱਲਾ ਬਣਾਇਆ, ਇਹ ਦਿਲਿਆਂ ਵਾਲਾ ਪੱਲਾ ਜੀ। ਇਹ 'ਚ ਤੁਸੀਂ ਦੇਖੋ ਜੀ, ਇਹ ਹੁਣ ਪ੍ਰੋਪਰ ਤਿਆਰ ਹੋ ਗਿਆ।
ਠੀਕ ਹੈ।
ਇਹਦੇ ਵਿੱਚ ਤੁਸੀਂ ਬਰੀਕੀ ਨਾਲ ਵੀ ਦੇਖੋ, ਤੁਹਾਨੂੰ ਫੱਟੇ ਦੀ ਲਕੀਰ ਦਿਖਾਈ ਨਹੀਂ ਦੇਊਗੀ।
ਅੱਛਾ, ਮਤਲਬ ਇਹ ਨਹੀਂ ਹੈਗਾ।
ਇਹ ਐਂ ਜੋੜਿਆ ਹੋਇਆ ਜੀ।
ਠੀਕ ਹੈ, ਓਕੇ, ਠੀਕ ਹੈ,
ਇਹ ਟੈਕਨੀਕ ਇਸ ਹਿਸਾਬ ਦੀ ਹੈ ਜੀ। ਹੁਣ ਸਾਡੀ ਜਿਹੜਾ ਕੰਮ ਆ ਸਾਰਾ ਟੈਕਨੀਕ ਨਾਲ ਹੀ ਹੋ ਰਿਹਾ ਜੀ।
ਓਕੇ।
ਪਹਿਲਾਂ ਸਾਨੂੰ ਪ੍ਰੋਬਲਮ ਆਈ ਹੈ, ਬਹੁਤ ਅਸੀਂ ਪਰੇਸ਼ਾਨ ਹੋਏ, ਕਸਟਮਰ ਪਰੇਸ਼ਾਨ ਹੋਏ ਨੇ, ਪਰ ਜਿਹੜੇ ਕਸਟਮਰ ਸਾਡੇ ਹੈਗੇ ਸੀ ਸਾਰਿਆਂ ਦਾ ਅਸੀਂ ਨਿਵਾਰਨ ਕੀਤਾ, ਚਾਹੇ ਕੋਈ ਪੱਲੇ ਵਾਪਸ ਲੈਤੇ ਨੇ, ਚਾਹੇ ਕੁਝ ਵੀ ਕੀਤਾ, ਜੇ ਹੱਲ ਹਰ ਇੱਕ ਬੰਦੇ ਦਾ ਕਰਕੇ ਦਿੱਤਾ।
ਠੀਕ ਹੈ, ਹੱਲ ਕਰਕੇ ਦਿੱਤਾ ਜਾਣੀ ਉਸ ਚੀਜ਼ ਦਾ।
ਹੁਣ ਜਿਹੜੀ ਸਾਡੀ ਟੈਕਨੀਕ ਹੈ ਉਹਦੇ ਵਿੱਚ ਪ੍ਰੋਬਲਮ ਇਹ 0% ਹੈ, ਹੁਣ ਖਤਮ ਹੋ ਗਈ।
ਤੇ ਉਸ ਤੋਂ ਬਾਅਦ ਜਿਵੇਂ ਆਪਾਂ ਗੱਲ ਕਰਦੇ ਸੀ ਇਹਦੀ ਸਨਮਾਈਕੇ ਵਾਲਾ ਜਿਹੜਾ ਪੱਲਾ ਹੁੰਦਾ ਗਾ, ਉਹਦੇ ਬਾਰੇ ਥੋੜਾ ਜਿਹਾ, ਕਿਉਂਕਿ ਹਰ ਇੱਕ ਬੰਦੇ ਦਾ ਬਜਟ ਜਿਹੜਾ ਭਰਾਵੋ ਨਹੀਂ ਹੁੰਦਾ ਹਨਾ ਵੀ ਅਗਲਾ ਓਨੇ ਪੈਸੇ ਖਰਚ ਸਕੇ, ਤੇ ਕਈ ਹਰੇਕ ਨੇ ਆਪਦੇ ਬਜਟ ਦੇ ਅਕੋਰਡਿੰਗਲੀ ਚੱਲਣਾ ਹੁੰਦਾ ਗਾ।
ਹਾਂਜੀ ਹਾਂਜੀ ਹਾਂ ਹਾਂਜੀ
ਤਾਂ ਕੁਛ ਸਸਤੇ ਰੇਟ ਦੇ ਵਿੱਚ ਕੀ ਹੈ ਆਪਣੇ ਕੋਲੇ?
ਹਾਂਜੀ। ਸਸਤੇ ਰੇਟ ਦੇ ਵਿੱਚ ਮੈਕੇ ਵਾਲਾ ਦਰਵਾਜ਼ਾ ਜੀ, ਜਿਵੇਂ ਆਹ ਡਿਜ਼ਾਈਨ ਹੈ, ਆਹ ਦੇਖ ਲਓ।
ਠੀਕ ਹੈ।
ਇਹਦੇ ਵਿੱਚ ਕੀ ਹੈ ਨਾ ਜੀ, ਦਰਵਾਜ਼ਾ ਦੇਖੋ ਸਨਮੈਕੇ ਵਾਲਾ ਸ਼ੁਰੂ ਤੋਂ 100 ਰੁਪਏ ਫੁੱਟ ਤੋਂ ਵੀ ਹੋਈ ਜਾਂਦਾ ਜੀ।
ਹੂੰ
ਜਿਹੜੀ ਸਾਡੀ ਫੈਕਟਰੀ 'ਚ ਦਰਵਾਜ਼ਾ ਤਿਆਰ ਹੁੰਦਾ ਜੀ, ਉਹ ਅਸੀਂ 200 ਰੁਪਏ ਫੁੱਟ ਤੋਂ ਸ਼ੁਰੂ ਕਰਦੇ ਹਾਂ ਸਨਮੈਕੇ ਵਾਲਾ।
ਹੂੰ ਠੀਕ ਹੈ।
ਜਿਹੜਾ 200 ਰੁਪਏ ਫੁੱਟ ਤੁਹਾਨੂੰ ਦਰਵਾਜ਼ਾ ਦਵਾਂਗੇ, ਉਹਦੇ ਵਿੱਚ ਦਰਵਾਜ਼ੇ ਨੂੰ ਕਿਸੇ ਮਰਜ਼ੀ ਪਾਸੋਂ ਵੱਢ ਲਓ, ਕੱਟ ਲਓ, ਕੱਲੀ ਲੱਕੜ ਦਾ ਦਰਵਾਜ਼ਾ ਤਿਆਰ ਹੋਊਗਾ ਜੀ।
ਠੀਕ ਹੈ।
ਤੇ
ਹੂੰ
ਜਿਹੜੀ ਫਰੇਮ ਹੋਊਗੀ ਉਹ ਪਾਈਨ ਦੀ ਹੋਊਗੀ ਜੀ, ਵਿੱਚ ਹਾਰਡਵੁੱਡ ਦੀ ਲੱਕੜ ਹੋਊ ਸਾਰੀ, ਟ੍ਰਿਪਲ ਕੋਰ ਦਾ ਫੇਸ ਲੱਗਿਆ ਹੋਊਗਾ ਜੀ, ਤੇ ਲਾਈਫ ਟਾਈਮ ਦੀ ਵੈਲਿਡਿਟੀ ਹੋਊਗੀ, ਗਰੰਟੀ ਲਾ ਲਓ।
ਹੂੰ ਠੀਕ ਹੈ। ਠੀਕ ਹੈ। ਠੀਕ ਹੈ। ਟ੍ਰਿਪਲ ਕੋਰ ਫੇਸ ਮਤਲਬ ਆਪਾਂ ਕੀ ਕਹਿ ਸਕਦੇ?
ਟ੍ਰਿਪਲ ਕੋਰ ਫੇਸ ਆਪਾਂ ਕਹਿ ਸਕਦੇ ਹਾਂ ਜੀ, ਜਿਹੜੀ ਆ ਜਿਵੇਂ ਹੁਣ ਆਹ ਦਰਵਾਜ਼ਾ ਆ ਗਿਆ ਜੀ, ਇਹਦੇ ਉੱਤੇ ਜਿਹੜੀ ਆ ਪਲਾਈ ਜਿਹਨੂੰ ਕਹਿ ਦਈਏ, ਇਹ ਟ੍ਰਿਪਲ ਕੋਰ ਹੈ ਜੀ।
ਹੂੰ ਹੂੰ
ਇੱਕ ਤਾਂ ਪਤਲੀ ਜਿਹੀ ਕੋਰ ਲੱਗੀ ਹੁੰਦੀ ਹੈ, ਥੋੜੀ ਕੋਸਟਲੀ ਹੁੰਦੀ ਹੈ ਜੀ ਕੋਰ।
ਠੀਕ ਹੈ।
ਇਹ ਅਸੀਂ ਟ੍ਰਿਪਲ ਕੋਰ ਲਾਉਂਦੇ ਹਾਂ। ਇਹ ਤਕਰੀਬਨ ਤਕਰੀਬਨ 3.5 mm ਦੀ ਕੋਰ ਹੁੰਦੀ ਹੈ ਜੀ, ਦੋਨਾਂ ਪਾਸੇ 3.5 mm ਦੀ ਪਲਾਈ ਇਹਦੇ ਨਾਲ ਪੇਸਟ ਕੀਤੀ ਹੁੰਦੀ ਹੈ।
ਠੀਕ ਹੈ। ਪੇਸਟ ਕੀਤੀ ਹੁੰਦੀ ਹੈ।
ਹਾਂਜੀ,
ਕਿਉਂਕਿ ਭਰਾਵੋ ਦੇਖੋ, ਕਹਿਣ ਦਾ ਮਤਲਬ ਮੇਰਾ ਇਹ ਸੀਗਾ ਵੀ ਕਈ ਵਾਰੀ ਹੁਣ ਆਪਾਂ ਨੂੰ ਮੰਨ ਲਓ ਦਰਵਾਜ਼ਾ ਆਪਾਂ ਲਾਉਣਾ ਚਾਹੁੰਦੇ ਆਂਗੇ ਸਾਗਬਾਨ ਜਾਂ ਕੋਈ 3D ਕੁਛ ਵੀ ਮਤਲਬ ਆਪਾਂ ਕਹਿ ਦਈਏ ਹਨਾ, ਉਹਦੇ ਵਿੱਚ ਕੁਆਲਿਟੀ ਜੇ ਡਾਊਨ ਆ ਗਈ ਤਾਂ ਉਹ ਸਾਲ ਬਾਅਦ, 2 ਸਾਲ ਬਾਅਦ, 3 ਸਾਲਾਂ ਬਾਅਦ ਜਿਹੜਾ ਉਹ ਖਰਾਬ ਹੋ ਜਾਣਾ, ਠੀਕ ਹੈ। ਤਾਂ ਉਹਦੇ ਨਾਲੋਂ ਬੈਟਰ ਹੈਗਾ ਵੀ ਤੁਸੀਂ ਚੰਗੀ ਕੁਆਲਿਟੀ ਦੇ ਵਿੱਚ ਸਨਮਾਈਕੇ ਵਾਲਾ ਲਾ ਲਓ, ਠੀਕ ਹੈ। ਤਾਂ ਇੱਕ ਵਾਰੀ ਪੈਸੇ ਇਨਵੈਸਟਮੈਂਟ ਕਰਕੇ ਤਾਂ ਤੁਹਾਨੂੰ ਉਹ ਦੁਬਾਰੇ ਕਹਿ ਦਈਏ ਵੀ ਉਹ ਕਬਾੜ ਕਰਕੇ ਸਿੱਟਣਾ ਨਾ ਪਵੇ। ਤੇ ਇਹਨਾਂ ਮਸ਼ੀਨਾਂ ਦਾ ਕੀ ਯੂਜ਼ ਹੈਗਾ
ਆਪਾਂ ਜਿਹੜਾ ਵੀ ਸਨਮੈਕੇ ਵਾਲਾ ਦਰਵਾਜ਼ਾ ਬਣਾਉਂਦੇ ਆ ਜੀ, ਆਪਣੇ ਕੋਲ ਇਹ ਮਸ਼ੀਨ ਹੈ ਜੀ, ਇਹ ਹੈਗੀ ਹੈ ਸਨਮੈਕਾ ਪੇਸਟਿੰਗ ਮਸ਼ੀਨ ਜੀ।
ਜੀ? ਠੀਕ ਹੈ, ਓਕੇ,
ਇਹਦੇ ਵਿੱਚ ਸਨਮੈਕਾ ਪੇਸਟ ਹੋ ਕੇ ਦਰਵਾਜ਼ਾ ਓਕੇ ਹੋ ਜਾਂਦਾ ਜੀ, ਸਨਮੈਕਾ ਪੇਸਟ ਹੋ ਗਿਆ, ਕੰਮ ਖਤਮ ਹੋ ਗਈ।
ਪੇਸਟ ਹੋ ਗਿਆ।
ਪਰ ਫਿਰ ਵੀ ਮੈਂ 12 ਘੰਟੇ ਇਹਨੂੰ ਹੌਟ ਪ੍ਰੈਸ, ਕੋਲਡ ਪ੍ਰੈਸ 'ਚ ਜੀ, ਕੋਲਡ ਪ੍ਰੈਸ 'ਚ 12 ਘੰਟੇ ਪੱਲੇ ਨੂੰ ਰੱਖਦਾ।
ਠੀਕ ਠੀਕ ਜੀ। ਕੋਲਡ ਪ੍ਰੈਸ, ਠੀਕ ਹੈ। ਓਕੇ।
ਊਂ ਤਾਂ ਵੈਸੇ ਪੱਲਾ ਵੱਟ ਖਾਂਦੇ ਹੀ ਨਹੀਂ, ਪਰ ਫੈਵੀਕੋਲ ਜਦੋਂ ਆਪਾਂ ਲਾਉਂਦੇ ਹਾਂ ਦੋਨਾਂ ਸਾਈਡ 'ਤੇ ਤਾਂ ਥੋੜ੍ਹੀ ਮੋਟੀ ਸੰਭਾਵਨਾ ਹੋ ਜਾਂਦੀ ਵੀ ਪੱਲਾ ਮਾੜਾ ਮੋਟਾ ਵੱਟ ਖਾ ਜਾਏ।
ਹੂੰ ਹੂੰ ਠੀਕ ਜੀ।
ਉਹਦੇ ਕਰਕੇ ਮੈਂ 12 ਘੰਟੇ ਪਹਿਲਾਂ ਇਹ ਮਸ਼ੀਨ 'ਚ ਰੱਖੂੰਗਾ ਪੱਲਾ, ਉਸ ਤੋਂ ਬਾਅਦ ਕੱਢੂੰਗਾ। ਜਿਹੜੀ ਉਹ ਮਾੜੀ ਮੋਟੀ ਹੋਣ ਦੀ ਕੋਈ ਸੰਭਾਵਨਾ ਹੈਗੀ ਵੀ ਹੈ, ਉਹ 0% ਹੋ ਜਾਂਦੀ ਹੈ।
ਉਹ ਜ਼ੀਰੋ ਹੋ ਜੂਵੇ।
ਹਾਂਜੀ
ਠੀਕ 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 ਹੈ। ਮਤਲਬ ਇਹ ਤੇ ਵਜਨ ਦੇ ਕੇ ਆਪਾਂ ਇਹਨੂੰ ਰੱਖਣਾਗਾ।
ਹਾਂ ਹਾਂ, ਇਹ 12 ਘੰਟੇ ਮੈਂ ਪੱਲਾ ਇਹਦੇ ਵਿੱਚ ਰੱਖਣਾ ਹੀ ਰੱਖਣਾ ਜੀ।
ਹੂੰ ਹੂੰ ਤੇ ਇੱਕ ਮੈਨੂੰ ਹੁਣ ਇਹ ਦੱਸੋ ਲਾਸਟ ਦੇ ਉੱਤੇ, ਜਿਵੇਂ ਮੰਨ ਲਓ ਕਿਸੇ ਵੀ ਵੀਰ ਨੇ ਆਰਡਰ ਦੇਣਾਗਾ, ਚਾਹੇ ਉਹ ਪੰਜਾਬ ਦਾ ਗਾ, ਹਰਿਆਣੇ ਦਾ ਗਾ, ਜਾਂ ਪੰਜਾਬ ਤੋਂ ਹੀ ਕਿਤੇ ਥੋੜ੍ਹੀ ਜਿਹੀ ਦੂਰ ਦੇ ਡਿਸਟੈਂਸ ਤੋਂ ਆ, ਤਾਂ ਫਿਰ ਕੀ ਪ੍ਰੋਸੈਸ ਹੋਊਗਾ ਵੀ ਉਹ ਉੱਥੇ ਬੈਠੇ ਹੀ ਆਰਡਰ ਦੇ ਦੇ ਜਾਂ ਉਹ ਇੱਥੇ ਆਵੇ, ਜਾਂ ਮਤਲਬ ਕੀ ਚੀਜ਼ ਹੈ?
ਹਾਂਜੀ ਹਾਂਜੀ,
ਜੇ ਕਿਸੇ ਦੇ ਮਨ ਦੇ ਵਿੱਚ ਕੋਈ ਸ਼ੰਕਾ ਵੀ ਆ ਕੁਆਲਿਟੀ ਨੂੰ ਲੈ ਕੇ, ਤਾਂ ਤੁਸੀਂ ਉਹਦਾ ਮਤਲਬ ਕਿਸ ਤਰ੍ਹਾਂ ਦਾਅਵਾ ਕਰਦੇ ਹੋ ਵੀ ਆਪਣਾ ਜਿਹੜਾ ਚੀਜ਼ ਹੈ ਵੀ ਬੈਸਟ ਹੈ?
ਦੇਖੋ, ਹਾਂਜੀ ਦੇਖੋ ਜੀ, ਮੈਂ ਇਹ ਗੱਲ ਕਹਿਣਾ ਵੀ ਆਪਾਂ ਜਦੋਂ ਕੋਠੀ ਬਣਾਉਂਦੇ ਹਾਂ, ਸ਼ੌਂਕ ਨਾਲ ਇੰਨੇ ਕੋਠੀ ਬਣਾਉਂਦੇ ਹਾਂ, ਅਤੇ ਆਪਾਂ ਜ਼ਿੰਦਗੀ 'ਚ ਮੇਰੇ ਖਿਆਲ 'ਚ ਵੀ ਇੱਕ ਬੰਦਾ ਇੱਕ ਵਾਰ 'ਚ ਹੀ ਕੋਠੀ ਬਣਾਉਂਦਾ, ਠੀਕ ਹੈ ਨਾ।
ਹੂੰ ਬਿਲਕੁਲ ਜੀ।
ਅਸੀਂ ਕਹਿੰਦੇ ਹਾਂ ਵੀ ਦੇਖੋ ਵੀਡੀਓ 'ਚ ਫੇਕ ਵੀਡੀਓ ਬਹੁਤ ਚੱਲਦੀਆਂ ਨੇ, ਬਹੁਤ ਦਿੱਕਤਾਂ ਨੇਗੀਆਂ, ਕਸਟਮਰ ਦਾ ਮਨ ਨਹੀਂ ਖੜਦਾ।
ਹੂੰ
ਵੀ ਸਾਡੇ ਕੋਲ ਸਿਰਫ ਉਹਦੀ ਇੱਕ ਵਿਜਿਟ ਹੈ, ਵੀ ਇੱਕ ਵਿਜਿਟ ਸਾਡੀ ਫੈਕਟਰੀ ਜਾ ਕੇ ਕਰਕੇ ਜਾਵੇ, ਉਦੋਂ ਬਾਅਦ ਉਹਦਾ ਜਦੋਂ ਮਨ ਖੜੂਗਾ ਫਿਰ ਸਾਨੂੰ ਵੀ ਕੰਮ ਕਰਨ ਦਾ ਮਜ਼ਾ ਆਊਗਾ।
ਹੂੰ ਹੂੰ ਠੀਕ ਹੈ। ਹਾਂ, ਮਜ਼ਾ ਆਊਗਾ।
ਨਹੀਂ ਉਹ ਸਾਥੋਂ ਵਾਰ-ਵਾਰ ਪੁੱਛੀ ਜਾਊਗਾ ਮੇਰਾ ਕਿਵੇਂ ਕੰਮ ਹੋ ਰਿਹਾ ਜੀ, ਕਿਵੇਂ ਨਹੀਂ ਹੋ ਰਿਹਾ। ਨਹੀਂ ਉਹਦਾ ਮਨ ਖੜ ਜਾਣਾ ਇੱਥੇ ਆ ਕੇ, ਉਦੋਂ ਨਾਲ ਤਾਂ ਸਾਨੂੰ ਨਹੀਂ ਉਹਨੇ ਕੁਛ ਕਹਿਣਾ ਅਤੇ ਨਾਲੇ ਉਹਦਾ ਕੰਮ ਟੌਪ ਦਾ ਆਪਾਂ ਕਰਨਾ ਹੀ ਕਰਨਾ, ਕੰਮ ਤਾਂ ਦੇਖੋ ਵਧੀਆ ਕਰਨਾ ਹੀ ਕਰਨਾ ਹੈ।
ਹੂੰ ਹੂੰ ਕਰਨੀ ਕਰਨਾ। ਸਹੀ ਹੈ। ਤੇ ਇੱਕ ਦੋ ਗੱਲਾਂ ਵੀਰੋ ਜਿਹੜੀਆਂ ਮੇਰੇ ਵੱਲੋਂ ਤੁਹਾਨੂੰ ਰਿਕਮੈਂਡਡ ਨੇ, ਉਹ ਕੀ ਨੇਗੀਆਂ ਵੀ ਜਦੋਂ ਵੀ ਤੁਸੀਂ ਆਰਡਰ ਦੇਣਾਗਾ ਤਾਂ ਮੈਂ ਚਾਹੁੰਦਾ ਵੀ ਤੁਸੀਂ ਸਾਰੇ ਪਾਸੇ ਟਰਾਈ ਕਰਕੇ ਆਓ।
ਹਾਂਜੀ ਹਾਂ,
ਪੰਜਾਬ ਦੇ ਵਿੱਚ ਬਹੁਤ ਸਾਰੀਆਂ ਫੈਕਟਰੀਆਂ ਨੇਗੀਆਂ ਜਿੱਥੇ ਜਿਹੜੇ ਇਸ ਤਰ੍ਹਾਂ ਦਰਵਾਜ਼ੇ ਬਣਦੇ ਨੇ। ਤੁਸੀਂ ਇੱਕ ਵਾਰੀ ਸਾਰੇ ਪਾਸੇ ਮਤਲਬ ਟਰਾਈ ਕਰ ਆਓ, ਰੇਟ ਦਾ ਪਤਾ ਕਰ ਲਓ, ਚੀਜ਼ਾਂ ਬਣਦੀਆਂ ਦੇਖ ਲਓ, ਉਸ ਤੋਂ ਬਾਅਦ ਇੱਥੇ ਵਿਜ਼ਿਟ ਕਰ ਲਓ। ਆਪਣੀ ਪੂਰੀ ਤਸੱਲੀ ਕਰਨ ਤੋਂ ਬਾਅਦ ਤੁਸੀਂ ਇੱਥੇ ਆਓ ਤੇ ਮੈਨੂੰ ਮਤਲਬ ਵੀ ਇੰਨਾ ਕੁ ਮੈਂ ਕਹਿ ਸਕਦਾ ਵੀ ਤੁਹਾਨੂੰ ਵਧੀਆ ਲੱਗੂਗਾ,
ਜਿਹੜੀ
ਤਸੱਲੀ ਹੋਊਗੀ ਤੁਹਾਡੀ ਪੂਰੀ ਪ੍ਰੋਪਰ ਕੁਆਲਿਟੀ ਨੂੰ ਲੈ ਕੇ ਜੇ ਆਪਾਂ ਗੱਲ ਕਰੀਏ।
ਜਿਵੇਂ ਲੱਕੜ ਹੈ ਜੀ ਸਾਗਵਾਨ ਦੀ, ਇਹ ਸਾਡੇ ਕੋਲੇ ਤੁਸੀਂ ਐਂ ਮੰਨ ਕੇ ਚਲੋ ਵੀ ਸਾਲ ਸਾਲ ਪਹਿਲਾਂ, ਜੇ ਇੱਕ ਸਾਲ ਅਸੀਂ ਘੱਟ ਤੋਂ ਘੱਟ ਜੀ ਲੱਕੜ ਨੂੰ ਸੁਕਾਉਂਦੇ ਹਾਂ।
ਹੂੰ ਠੀਕ ਹੈ। ਓਕੇ,
ਜਿਹੜੀ ਲੱਕੜ ਅੱਜ ਲੱਗ ਰਹੀ ਹੈ ਉਹ ਸਾਲ ਪਹਿਲਾਂ ਦੀ ਹੈ, ਇਹ ਮੰਨ ਕੇ ਚਲੋ।
ਠੀਕ ਹੈ। ਮਤਲਬ ਇਹ ਐਡਵਾਂਸ ਰਹਿੰਦਾ ਸਟਾਕ।
ਹਾਂ, ਐਡਵਾਂਸ ਰੱਖਣਾ ਪੈਂਦਾ ਜੀ ਇਹ। ਐਂ ਤਾਂ ਹੈ ਨਹੀਂ ਵੀ ਦੇਖੋ ਕਸਟਮਰ ਦਾ ਕੋਈ ਪਤਾ ਨਹੀਂ ਅੱਜ 10 ਕੋਠੀਆਂ ਦਾ ਕੰਮ ਆ ਜੇ, ਠੀਕ ਹੈ ਨਾ।
ਹੂੰ
ਵੀ ਸਾਡੇ ਕੋਲੋਂ ਪ੍ਰੋਪਰ ਸਿਸਟਮ ਬਣਿਆ ਹੋਇਆ ਜੀ ਸਾਰਾ, ਵੀ ਲੱਕੜ ਸਾਡੇ ਕੋਲ ਐਡਵਾਂਸ ਰਹੂਗੀ, ਇੱਕ ਸਾਲ ਘੱਟੋ ਘੱਟ ਸੁੱਕੂਗੀ।
ਹੂੰ ਐਡਵਾਂਸ ਰਹੂਗੀ। ਹੂੰ ਇਹ ਡਿਜ਼ਾਈਨਿੰਗ ਵਾਲਾ ਹੋ ਗਿਆ ਸਿਸਟਮ ਜੀ,
ਹਾਂਜੀ ਹਾਂ, ਇਹ ਮਸ਼ੀਨ ਆ ਗਈ, CNC machine ਆ ਗਈ ਜੀ ਡਿਜ਼ਾਈਨਿੰਗ ਵਾਸਤੇ।
ਜਿਹੜੇ ਦੇ ਉੱਤੇ ਉਹ 3D designing ਹੋਣੀ ਆ।
ਹਾਂਜੀ ਹਾਂਜੀ ਹਾਂਜੀ,
ਲਓ ਜੀ ਵੀਰੋ, ਜਿਹੜੇ ਵੀ ਵੀਰ ਨੇ ਆਉਣਾਗਾ ਤਾਂ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ। ਆਪਣਾ ਕੋਈ ਸੰਡੇ ਵਾਲੇ ਦਿਨ ਜਾਂ ਕੋਈ ਹੋਰ ਕਲੋਜ਼ਿੰਗ?
ਨਹੀਂ, ਕੋਈ ਕਲੋਜਿੰਗ ਨਹੀਂ ਜੀ।
ਕੋਈ ਕਲੋਜ਼ਿੰਗ ਨਹੀਂ, ਪੂਰਾ ਹਫਤਾ ਜਾਣੀ ਓਪਨ ਆਗਾ।
ਹਾਂ, ਹਫਤਾ ਓਪਨ ਹੈ। ਵੈਸੇ ਕਸਟਮਰ ਇੱਕ ਵਾਰੀ ਫੋਨ ਕਰਕੇ ਆਵੇ ਤਾਂ ਜ਼ਿਆਦਾ ਬੈਸਟ ਹੈ ਜੀ।
ਠੀਕ ਹੈ।
ਹਾਂਜੀ ਹਾਂ।
ਸੋ ਵੀਰੋ, ਨੰਬਰ ਨੇਗੇ ਜਿਹੜੇ ਸਕਰੀਨ ਤੇ ਚੱਲ ਰਹੇ ਨੇ, ਇਹਨਾਂ ਨੰਬਰਾਂ ਉੱਤੇ ਤੁਸੀਂ ਗੱਲਬਾਤ ਕਰਕੇ ਜਿਹੜਾ ਇੱਕ ਵਾਰੀ ਪੁੱਛ ਲਿਓ, ਆ ਸਕਦੇ ਹੋਗੇ। ਜੇ ਕੋਈ ਤੁਹਾਡੀ ਹੋਰ ਵੀ ਇਨਕੁਆਇਰੀ ਹੈ ਕਿਸੇ ਤਰ੍ਹਾਂ, ਤਾਂ ਵੀ ਤੁਸੀਂ ਗੱਲਬਾਤ ਇਹਨਾਂ ਨੰਬਰਾਂ ਤੇ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ। Okay sir.